ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਮੁਖਵਿੰਦਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ ਖੇਤੀ ਡਾਕਟਰ YouTube channel ਤੇ। ਠੀਕ ਹੈ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇਹ ਸੋਲਾਂ ਬਾਨਵੇਂ ਦਾ ਖੇਤ ਹੈ ਜਿਹੜਾ ਬਿਲਕੁਲ ਨਿਸਾਰੇ ਕੰਢੇ ਵੀ ਆ ਕੁਝ ਤੇ ਬੂਟਾ ਨਿਸਰ ਵੀ ਰਿਹਾ ਤੇ ਕੁਝ ਕੁਝ ਤੇ ਬੂਰ ਵੀ ਪਿਆ ਹੋਇਆ ਜੀ ਇਹਦਾ ਫਸਲ ਤੇ। ਠੀਕ ਹੈ ਜੀ, ਤੇ ਨਿਸਾਰਾ ਤੇ ਚਲੋ ਦੇਖ ਹੀ ਰਿਹਾ ਸਾਹਮਣੇ ਤੁਹਾਨੂੰ, ਪਰ ਇੱਕ ਚੀਜ਼ ਤੁਹਾਨੂੰ ਮੈਂ ਧਿਆਨ ਨਾਲ ਨੋਟਿਸ ਨੋਟਿਸ ਕਰਾਉਣਾ ਚਾਹੁੰਦਾ ਕਿ ਜ਼ਿਮੀਂਦਾਰ ਭਰਾਵਾਂ ਨੂੰ ਕਿ ਜਦੋਂ ਨਿਸਾਰੇ ਦੇ ਕੰਢੇ ਲਗਭਗ ਬੂਟਾ ਆਉਂਦਾ ਹੈ ਸੋਲਾਂ ਬਾਨਵੇਂ ਖਾਸ ਕਰਕੇ, ਉਦੋਂ ਇੱਕ ਫੰਗੀਸਾਈਡ ਦੀ ਸਪਰੇਅ ਜ਼ਰੂਰ ਕਰਿਆ ਕਰੋ। ਕ੍ਰੋਕੋਡਾਈਲ ਜਿਹੜੀ ਦੋ ਸੌ ਐਮ ਐਲ ਕਿੱਲੇ ਦੀ ਸਪਰੇਅ ਜ਼ਰੂਰ ਕਰਿਆ ਕਰੋ। ਜਦੋਂ ਸਪਰੇਅ ਕਰ ਦਾਂਗੇ ਤੇ ਤੁਹਾਡਾ ਬੂਟਾ ਜਿਹੜਾ ਪੱਕਣ ਤੱਕ ਹਰਿਆ ਭਰਿਆ ਰਹੇਗਾ, ਬਿਮਾਰੀ ਤੋਂ ਬਚਿਆ ਰਹੇਗਾ, ਸ਼ੀਥ ਬਲਾਈਟ ਤੇ ਪੱਤਿਆਂ ਉੱਪਰ ਜਿਹੜਾ ਬਲਾਸਟ ਆਉਂਦਾ ਉਸ ਤੋਂ ਬਚਿਆ ਰਹੇਗਾ। ਨਹੀਂ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸ਼ੀਥ ਬਲਾਈਟ ਆ ਉਹਦਾ ਅਟੈਕ ਜਿਹੜਾ ਉਹ ਸਾਡੇ ਖੇਤ ਦੇ ਵਿੱਚ ਹੋ ਚੁੱਕਾ। ਆਹ ਦੇਖੋ, ਤੁਸੀਂ ਧਿਆਨ ਨਾਲ ਦੇਖੋ ਕਿ ਆਹ ਸ਼ੀਥ ਬਲਾਈਟ ਦਾ ਜਿਹੜਾ ਅਟੈਕ ਸ਼ੁਰੂਆਤ ਇਹਦੀ ਹੋ ਚੁੱਕੀ ਆ। ਜੇ ਇਹਨੂੰ ਇੱਥੇ ਕੰਟਰੋਲ ਨਾ ਕੀਤਾ ਸੀ ਤੇ ਇਹਨੇ ਹੌਲੀ ਹੌਲੀ ਅੱਗੇ ਵਧਣਾ। ਜੇ ਅੱਗੇ ਵਧੇਗਾ ਤਾਂ ਦੇਖੋ ਹੌਲੀ ਹੌਲੀ ਇਹ ਬੂਟੇ ਨੂੰ ਤਾਂਹ ਨੂੰ ਚੜ੍ਹੇਗਾ, ਤਾਂਹ ਨੂੰ ਚੜ੍ਹੇਗਾ ਤੇ ਯਾਨੀ ਕਿ ਮੁੰਜਰ ਤੱਕ ਪਹੁੰਚ ਕੇ ਤੇ ਮੁੰਜਰ ਤੱਕ ਯਾਨੀ ਕਿ ਜਿਹੜਾ ਵਜਨ, ਦਾਣੇ ਦਾ ਵਜਨ ਆ ਉਹ ਘੱਟ ਜਾਏਗਾ, ਦਾਣੇ ਦਾ ਵਜਨ ਘੱਟ ਜਾਏਗਾ ਤੇ ਦਾਣਾ ਦਾਗੀ ਹੋ ਜਾਏਗਾ। ਯਾਨੀ ਕਿ ਦੋਵਾਂ ਪਾਸਿਓਂ ਨੁਕਸਾਨ ਹੋਏਗਾ, ਦਾਣੇ ਦੀ ਕੁਆਲਿਟੀ ਪੱਖੋਂ ਵੀ ਤੇ ਦਾਣੇ ਦੇ ਝਾੜ ਪੱਖੋਂ ਵੀ। ਝਾੜ ਪੱਖੋਂ ਵੀ ਦਾਣਾ ਮਰ ਗਿਆ ਤੇ ਕੁਆਲਿਟੀ ਪੱਖੋਂ ਵੀ ਦਾਣਾ ਮਰ ਗਿਆ। ਕੁਆਲਿਟੀ ਪੱਖੋਂ ਮਰ ਗਿਆ ਤੇ ਮੰਡੀ 'ਚ ਜਾ ਕੇ ਰੇਟ ਵੀ ਘੱਟ ਮਿਲਣਾ। ਠੀਕ ਹੈ ਜੀ, ਤੇ ਇਸ ਕਿਸਾ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ, ਆਪਣੇ ਖੇਤਾਂ ਦਾ ਜਿਹੜਾ ਲਗਾਤਾਰ ਨਿਰੀਖਣ ਕਰਦੇ ਰਹੋ। ਜੇਕਰ ਕਿਸੇ ਖੇਤ ਦੇ ਵਿੱਚ ਸ਼ੀਤ ਬਲਾਈਟ ਦੇ ਲੱਛਣ ਦਿਖਦੇ ਨੇ, ਸ਼ੁਰੂਆਤੀ ਲੱਛਣ ਦਿਖਦੇ ਨੇ, ਉੱਥੇ ਉੱਥੇ ਹੀ ਕਾਬੂ ਕਰ ਲਓ। ਜਿੰਨੀ ਜਲਦੀ ਕਾਬੂ ਕਰੋਗੇ ਉਨੀ ਜਲਦੀ ਜਿਹੜੀ ਆ ਬਿਮਾਰੀ ਕੰਟਰੋਲ ਹੋ ਜਾਵੇਗੀ। ਜਿਹੜੀ ਇਹ ਕ੍ਰੋਕੋਡਾਈਲ ਮੈਂ ਤੁਹਾਨੂੰ ਦੱਸ ਰਿਹਾ, Smith and Smith Chemicals Limited ਦੀ ਕੰਪ ਦਵਾਈ ਹੈਗੀ ਜੀ, ਦੋ ਸੌ ਐਮ ਐਲ ਕਿੱਲੇ ਦੀ ਪੈਣੀ ਆ। ਠੀਕ ਹੈ ਜੀ, ਦੋਵੇਂ ਤਰ੍ਹਾਂ ਦਾ ਇਹ ਕੰਮ ਕਰਦੀ ਆ, ਬਿਮਾਰੀ ਆਉਣ ਤੇ ਵੀ ਕੰਮ ਕਰਦੀ ਆ, ਬਿਮਾਰੀ ਆਈ ਆ ਤੇ ਬਿਲਕੁਲ ਉੱਥੇ ਕੰਟਰੋਲ ਕਰ ਦੇਗੀ, ਅੱਗੇ ਨਹੀਂ ਵਧਣ ਦੇਗੀ, ਤੇ ਜੇ ਬਿਮਾਰੀ ਨਹੀਂ ਆਈ ਤੁਹਾਡੇ ਖੇਤ 'ਚ ਤੇ ਬਿਲਕੁਲ ਆਉਣ ਨਹੀਂ ਦੇਗੀ। ਠੀਕ ਹੈ ਜੀ, ਜਦੋਂ ਇਹਦੀ ਸਪਰੇਅ ਕਰਨੀ ਆ, ਕੋਸ਼ਿਸ਼ ਕਰਨੀ ਹੈ ਕਿ ਬੂਰ ਝੜਨ ਤੋਂ ਬਾਅਦ ਕਰਨੀ ਆ ਜਾਂ ਬੂਰ ਪੈਣ ਤੋਂ ਪਹਿਲੋਂ ਪਹਿਲੋਂ ਕਰਨੀ ਆ। ਠੀਕ ਹੈ ਜੀ, ਬੂਰ ਪਏ ਤੇ ਫਸਲ ਦੀ ਸਪਰੇਅ ਨਾ ਕੀਤੀ ਜਾਵੇ, ਕਿਉਂਕਿ ਜਦੋਂ ਬੂਰ ਝੜੇਗਾ ਸਪਰੇਅ ਪੰਪ ਦੇ ਪ੍ਰੈਸ਼ਰ ਨਾਲ, ਉਦੋਂ ਦਾਣਾ ਜਿਹੜਾ ਘੱਟ ਬਣੇਗਾ, ਦਾਣਾ ਜਿਹੜਾ ਫੋਕ ਜ਼ਿਆਦਾ ਪਏਗੀ, ਪੱਤਲ ਪਏਗੀ ਜਿਹਨੂੰ ਕਹਿੰਦੇ ਨੇ ਆਪਾਂ ਸਿੰਪਲ ਸਿੰਪਲ ਭਾਸ਼ਾ 'ਚ ਪੱਤਲ ਪਏਗੀ, ਤੇ ਉੱਥੇ ਫਾਇਦੇ ਦੀ ਜਗ੍ਹਾ ਆਪਾਂ ਨੁਕਸਾਨ ਕਰ ਲਵਾਂਗੇ। ਨੁਕਸਾਨ ਨਹੀਂ ਆਪਾਂ ਕਰਨਾ, ਆਪਾਂ ਫਾਇਦਾ ਕਰਨਾ। ਦੋ ਸੌ ਐਮ ਐਲ ਦਵਾਈ ਪੈਣੀ ਆ ਤੇ ਡੇਢ ਸੌ ਲੀਟਰ ਪਾਣੀ ਜਿਹੜਾ ਕਿੱਲੇ ਦੇ ਵਿੱਚ ਤੁਸੀਂ ਸਪਰੇਅ ਕਰਨੀ ਆ। ਡੇਢ ਸੌ ਲੀਟਰ ਘੱਟ ਤੋਂ ਘੱਟ ਸਪਰੇਅ ਕਰਨਾ, ਵੱਧ ਤੋਂ ਵੱਧ ਤੁਸੀਂ ਦੋ ਸੌ ਲੀਟਰ ਤੱਕ ਵੀ ਤੁਸੀਂ ਜਾ ਸਕਦੇ ਹੋ। ਜੇਕਰ ਬਿਮਾਰੀ ਦਾ ਅਟੈਕ ਜ਼ਿਆਦਾ ਤੁਹਾਨੂੰ ਦਿਖਦਾ ਹੈ ਤੇ ਦੋ ਸੌ ਲੀਟਰ ਪਾਣੀ ਲਾ ਸਕਦੇ ਹੋ। ਠੀਕ ਹੈ ਜੀ, ਪਰ ਘੱਟੋ ਘੱਟ ਡੇਢ ਸੌ ਲੀਟਰ ਲਾਉਣਾ ਚਾਹੀਦਾ ਜ਼ਰੂਰੀ, ਡੇਢ ਸੌ ਲੀਟਰ ਤੋਂ ਘੱਟ ਪਾਣੀ ਜਿਹੜਾ ਨਹੀਂ ਲਾਉਣਾ। ਠੀਕ ਹੈ ਜੀ, ਨਾਲ ਤੁਸੀਂ ਤੇਲੇ ਵਾਲੀ ਜਾਂ ਟਿੱਡ ਟੁੱਡ ਵਾਲੀ ਜਾਂ ਸੁੰਡੀ ਵਾਲੀ ਤੁਸੀਂ ਨਾਲ ਦਵਾਈ ਜਿਹੜੀ ਉਹਦੇ ਮਿਕਸ ਕਰਕੇ ਸਪਰੇਅ ਕਰ ਸਕਦੇ ਹੋ। ਠੀਕ ਹੈ ਜੀ, ਬਾਕੀ ਆਪਣੇ ਖੇਤਾਂ ਦਾ ਲਗਾਤਾਰ ਨਿਰੀਖਣ ਕਰਦੇ ਰਹੋ, ਜਿੱਥੇ ਕੋਈ ਸਮੱਸਿਆ ਆਉਂਦੀ ਹੈ ਇਹੋ ਜਿਹੀ ਸ਼ੀਤ ਬਲਾਈਟ ਦੀ ਸਮੱਸਿਆ ਆਉਂਦੀ ਹੈ ਤੇ ਉੱਥੇ ਜਿਹੜੀ ਆ ਸਪਰੇਅ ਸਮੇਂ ਸਿਰ ਜ਼ਰੂਰ ਕਰੋ। ਧੰਨਵਾਦ ਜੀ।